ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੈਮਲ ਸਿੰਘ ਵਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਹੈ ਜੀ ਸੂਣ ਵਾਲੀ ਤੇ ਇੱਕ ਹੈਗੀ ਹੈ ਗਾਂ ਸੂਣ ਵਾਲੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਗੁਰਬਚਨ ਸਿੰਘ ਜੀ।
ਪਿੰਡ?
ਪਿੰਡ ਜੈਮਲ ਸਿੰਘ ਵਾਲੇ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਪਹਿਲੀ ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਆਪਣੇ ਕੋਲੇ ਪਹਿਲਾਂ ਪਹਿਲੇ ਸੂਏ ਜੀ, ਪਲੂਣ ਝੋਟੀ ਹੈ ਜੀ।
ਠੀਕ ਆ।
ਹਾਂਜੀ।
ਕਿੰਨੇ ਦਿਨ ਬਾਕੀ ਵੀਰ ਜੀ?
ਇਹਦੇ ਜੀ ਚਾਰ ਦਿਨ ਬਾਕੀ ਹੈ ਜੀ।
ਠੀਕ ਆ। ਆ ਮਾੜਾ ਦਿਖਾ ਦਿਓ ਫੇਸ। ਲਓ ਜੀ, ਚੈੱਕ ਕਰ ਸਕਦੇ ਹੋ। ਚੰਗੀ ਪਲੀ ਪਲੋਸੀ ਭਰਾ, ਤੋਰਾ ਤਾਰਾ ਵੱਡੀ ਵੀਡੀਓ ਚ। ਰੇਟ ਵੀਰ ਜੀ ਦਾ?
ਰੇਟ ਫੋਨ ਤੇ ਦੱਸਾਂਗੇ।
ਹਾਂਜੀ ਬਾਈ ਜੀ, ਗਾਂ ਦਾ?
ਗਾਂ ਦਾ ਹੀ ਫੋਨ ਤੇ ਦੱਸਾਂਗੇ ਜੀ। ਇਹ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ।
ਹਾਂਜੀ।
ਦੂਜੇ ਸੂਏ ਸੂਣਾ, ਪਿਛਲੇ ਸੂਏ ਦੁੱਧ ਵੀਰੇ?
ਇਹਦਾ ਦਸ ਲੀਟਰ ਜੀ।
ਦਸ ਲੀਟਰ ਦੁੱਧ ਸੀ ਭਰਾ। ਪੂਰੀ ਠੰਡੀ ਸੀਲ ਆ?
ਹਾਂਜੀ ਹਾਂਜੀ।
ਕਰਦੀ ਆ ਵੀ?
ਬਿਨਾਂ ਨਿਆਣੇ ਤੋਂ, ਹਾਂਜੀ, ਘਰੇ ਪਾਲੀ ਆ, ਬਿਨਾਂ ਨਿਆਣੇ ਤੋਂ ਚੋਈ ਹੈ ਪਹਿਲੇ ਸੂਏ ਜੀ।
ਠੀਕ ਆ।
ਹਾਂਜੀ।
ਲੋ ਭਰਾ, ਠੰਡੀ ਸੀਲ ਪੂਰੀ ਆ ਬਾਈ ਕੋਲ। ਗਾਂ ਤੇ ਇੱਕ ਝੋਟੀ ਆ ਬਹੁਤ ਸੋਹਣੀ ਤੇ ਢਿੱਲਾ ਢੁੱਲਾ ਕਰਮਾਂ ਵਾਲੀ ਦੇ ਪਈਆਂ, ਦੇਣੇ ਦੀ ਬਾਕੀ ਆ। ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ ਦਿਖਾਇਆ ਵਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਚੰਗੀ ਤਰ੍ਹਾਂ ਦਿਖਾਇਆ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। Okay bye.